ਗੱਲ ਕਰ ਰਹੇ ਹਾਂ ਜੀ ਮਹਿਤਾ ਚੌਂਕ ਥਾਣੇ ਦੇ ਸਰਦਾਰ ਐਸਐਚਓ ਹਰਪਾਲ ਸਿੰਘ ਜੀ ਤੇ ਗ੍ਰਾਮ ਪੰਚਾਇਤ ਮਹਿਤਾ ਚੌਂਕ ਅਜੇ ਗਾਂਧੀ ਜੀ ਤੇ ਬਾਜ਼ਾਰ ਪ੍ਰਧਾਨ ਅਮਰ ਰਾਵਤ ਜੀ। ਸਰਦਾਰ ਜੀ, ਜਿਹੜੀ ਆਪਣੀ ਪ੍ਰੋਬਲਮ ਆ ਰਹੀਆਂ ਵੀ ਬਹੁਤ ਗੱਡੀਆਂ ਖੜੀਆਂ ਹੁੰਦੀਆਂ ਦੁਕਾਨਾਂ ਅਗਾੜੀ, ਸਭ ਤੋਂ ਵੱਧ ਪ੍ਰੋਬਲਮ, ਇਹਦੇ ਬਾਰੇ ਆਪਾਂ ਕੀ ਪ੍ਰਬੰਧ ਕਰ ਰਹੇ ਹਾਂ ਜੀ?
ਦੇਖੋ ਜੀ, ਸਾਡੇ ਧਿਆਨ ਵਿੱਚ ਪਿੰਡ ਦੀ ਪੰਚਾਇਤ ਨੇ, ਚੌਕ ਮਹਿਤਾ ਦੀ ਪੰਚਾਇਤ ਨੇ ਧਿਆਨ ਵਿੱਚ ਲਿਆਂਦਾ, ਜਿਹੜੀ ਇਹ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਅਸੀਂ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ ਦੁਕਾਨਾਂ ਦੇ ਉੱਤੇ ਜਾ ਜਾ ਕੇ ਕਹੇ ਵੀ ਅਗਲੇ ਪਾਸੇ ਸਮਾਨ ਨਾ ਵਧਾਉਣ। ਜਿਹੜੇ ਵੀ ਵਿਅਕਤੀ ਨੇ ਇਹ ਤੋਂ ਕਾਨੂੰਨ ਦੀ ਉਲੰਘਣਾ ਕੀਤੀ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਊਗਾ।
ਉਹਦੇ ਗੱਡੀ ਦੇ ਅੱਗੇ ਗੱਡੀ ਲੱਗੀ ਆ, ਫਿਰ ਗੱਡੀਆਂ ਲੱਗੀਆਂ, ਆਮ ਹੀ ਸਮੱਸਿਆ ਵਾ। ਇਹਨਾਂ ਅੱਗੇ ਅਸੀਂ ਬੇਨਤੀ ਵੀ ਕੀਤੀ ਆ ਕਿ ਵੇਖੋ, ਮੈਂ ਇਹ ਨਹੀਂ ਕਹਿੰਦਾ ਕਿ ਦੁਕਾਨਦਾਰ ਪਰੇਸ਼ਾਨ ਹੋਣ, ਕਿਉਂਕਿ ਮੈਂ ਵੀ ਦੁਕਾਨਦਾਰ ਹਾਂ। ਦੁਕਾਨਦਾਰ ਜੇ ਕੋਈ ਗਾਹਕ ਆਉਂਦਾ ਆ ਆਪਣਾ ਸਮਾਨ ਦੇਣ, ਗੱਡੀ ਵੀ ਲਾ ਲੇ, ਕੋਈ ਗੱਲ ਨਹੀਂ। ਜਿਹੜੀਆਂ ਗੱਡੀਆਂ ਦੇ ਅੱਗੇ ਗੱਡੀਆਂ ਲੱਗੀਆਂ ਵਾ, ਉਹਨਾਂ ਦਾ ਉਹਨਾਂ ਨੂੰ ਸੋਚਣਾ ਪੈਣਾ। ਜਾਂ ਕਈ ਵਾਰੀ ਕੀ ਹੁੰਦੀ, ਗੱਡੀ ਲੌਕ ਕਰਕੇ ਆਪ ਬੰਦੇ ਇੱਧਰ ਉੱਧਰ ਚੱਲ ਜਾਂਦੇ, ਗੱਡੀ ਸੜਕ ਤੇ ਹੀ ਲੱਗੀ ਹੁੰਦੀ। ਉਹਦੇ ਵਾਸਤੇ ਤੇ ਵੇਖੋ ਜੀ, ਜੋ ਵੀ ਕਾਨੂੰਨ ਹੈਗਾ ਉਹਨੇ ਕੰਮ ਕਰਨਾ ਹੀ ਹੈ।
ਵੇਖੋ, ਤਿਉਹਾਰਾਂ ਦਾ ਮੌਸਮ ਆ, ਬਾਜ਼ਾਰ ਦੇ ਵਿੱਚ ਰੌਣਕ ਹੋਣਾ ਤੇ ਜਾਮ ਲੱਗਣਾ ਕਾਮਨ ਜਿਹੀ ਗੱਲ ਆ। ਤੇ ਅੱਜ ਕੱਲ੍ਹ ਹੋ ਸਕਦਾ ਵਾ ਤਿਉਹਾਰਾਂ ਦਾ ਮੌਸਮ ਆ, ਲੋਕਾਂ ਦਾ ਰਸ਼ ਵੀ ਬਾਜ਼ਾਰ ਵੱਲ ਨੂੰ ਵਧਣਾ, ਉਹਦੇ ਕਰਕੇ ਟ੍ਰੈਫਿਕ ਦੀ ਜਿਹੜੀ ਦਿੱਕਤ ਪਰੇਸ਼ਾਨੀ ਹੋ ਸਕਦੀ ਆ। ਪਰ ਅਸੀਂ ਦੁਕਾਨਦਾਰ ਤੇ ਇਹ ਸੋਚਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਰਲ ਕੇ ਇਹ ਜਿਹੜੀ ਮੁਸ਼ਕਲ ਇਹਨੂੰ ਹੱਲ ਕੀਤਾ ਜਾਵੇ।